ਪਿਆਰਿਓ, ਬਾਈਬਲ ਦੇ ਵਿੱਚੋਂ ਜ਼ਬੂਰਾਂ ਦੀ ਕਿਤਾਬ ਨੂੰ ਖੋਲਾਂਗੇ। ਜ਼ਬੂਰ 121:1 ਤੋਂ, ਮੈਂ ਆਪਣੀਆਂ ਅੱਖਾਂ ਪਹਾੜਾਂ ਵੱਲ ਲਗਾਵਾਂਗਾ ਅਤੇ ਮੇਰੀ ਸਹਾਇਤਾ ਕਿੱਥੋਂ ਮਿਲੇਗੀ? ਮੈਨੂੰ ਸਹਾਇਤਾ ਯਹੋਵਾ ਦੇ ਵੱਲੋਂ ਮਿਲਦੀ ਆ, ਜੋ ਅਸਮਾਨ ਤੇ ਧਰਤੀ ਦਾ ਰਚਨਹਾਰ ਹੈ। ਉਹ ਤੇਰੇ ਪੈਰਾਂ ਨੂੰ ਡੋਲਣ ਨਾ ਦੇਵੇਗਾ, ਤੇਰਾ ਰਾਖਾ ਕਦੇ ਨਾ ਊਂਘੇਗਾ। ਸੁਣ, ਇਜ਼ਰਾਈਲ ਦਾ ਰਾਖਾ ਨਾ ਊਂਘੇਗਾ ਨਾ ਸੋਏਗਾ। ਯਹੋਵਾ ਤੇਰਾ ਰਾਖਾ ਹੈ, ਯਹੋਵਾ ਤੇਰੇ ਸੱਜੇ ਅਤੇ ਖੱਬੇ ਤੇਰਾ ਰਾਖਾ ਹੈ। ਨਾ ਤਾਂ ਦਿਨ ਨੂੰ ਧੁੱਪ ਨਾਲ ਅਤੇ ਨਾ ਰਾਤ ਦੇ ਹਨੇਰੇ ਤੋਂ ਤੇਰਾ ਕੁਝ ਨੁਕਸਾਨ ਹੋਏਗਾ। ਯਹੋਵਾ ਸਾਰੀ ਬਿਪਤਾ ਤੋਂ ਤੈਨੂੰ ਬਚਾਵੇਗਾ ਅਤੇ ਉਹ ਤੇਰੀ ਜਾਨ ਨੂੰ ਬਚਾ ਲਵੇਗਾ। ਯਹੋਵਾ ਤੇਰੇ ਆਉਣ ਜਾਣ 'ਚ ਤੇਰੀ ਮਦਦ ਹੁਣ ਤੋਂ ਲੈ ਕੇ ਹਮੇਸ਼ਾ ਤੱਕ ਕਰਦਾ ਰਹੇਗਾ, ਰਾਖੀ ਕਰਦਾ ਰਹੇਗਾ। ਜ਼ਬੂਰ ਲਿਖਣ ਵਾਲਾ ਕੀ ਕਹਿ ਰਿਹਾ? ਉਹ ਆਪਣੇ ਜੀਵਨ ਦੇ ਆਤਮਿਕ ਸਫ਼ਰ 'ਚ ਜੋ ਦੁੱਖ ਸੀ, ਜੋ ਮੁਸੀਬਤਾਂ ਸੀ ਅਤੇ ਜੋ ਸੰਘਰਸ਼ ਸੀ, ਉਹਨਾਂ ਵਿੱਚੋਂ ਬਾਹਰ ਨਿਕਲਣ ਦੇ ਲਈ ਉਹ ਕਿਹੜੇ ਪਾਸੇ ਵੇਖ ਰਿਹਾ ਸੀ? ਦੱਸੋ, ਕਿਹਦੇ ਵੱਲ ਵੇਖ ਰਿਹਾ ਹੈ? ਪਹਾੜਾਂ ਦੇ ਵੱਲ ਮੈਂ ਆਪਣੀਆਂ ਅੱਖਾਂ ਲਾ ਰਿਹਾ ਹਾਂ, ਮੈਨੂੰ ਸਹਾਇਤਾ ਕਿੱਥੋਂ ਮਿਲੇਗੀ? ਪਹਾੜਾਂ ਵੱਲ ਮੈਂ ਆਪਣੀ ਨਿਗਾਹ ਲਾ ਰਿਹਾ ਹਾਂ। ਤੁਸੀਂ ਇਸ ਗੱਲ ਨੂੰ ਗਲਤ ਨਾ ਸਮਝਿਓ। ਪਹਾੜਾਂ ਦੇ ਵੱਲ ਯਾਨੀ ਯਰੂਸ਼ਲਮ ਦੇ ਵੱਲ। ਇਹ ਪਹਾੜਾਂ ਵੱਲ ਕਹਿਣਾ ਕੀ ਆ? ਯਰੂਸ਼ਲਮ ਤਾਂ ਇੱਕ ਨਗਰ ਹੈ ਨਾ। ਯਰੂਸ਼ਲਮ ਇੱਕ ਨਗਰ ਹੈ, ਲੇਕਿਨ ਉਹ ਯਰੂਸ਼ਲਮ ਨਗਰ ਪਹਾੜਾਂ ਤੇ ਵਸਿਆ ਗਿਆ ਇੱਕ ਨਗਰ ਹੈ।
ਯਰੂਸ਼ਲਮ 'ਚ ਪਰਮੇਸ਼ਵਰ ਦਾ ਭਵਨ ਪਹਾੜਾਂ ਦੇ ਉੱਪਰ ਬਣਾਇਆ ਗਿਆ ਹੈ। ਜਦ ਤੁਸੀਂ ਯਰੂਸ਼ਲਮ 'ਚ ਪ੍ਰਵੇਸ਼ ਕਰੋਗੇ, ਤੁਸੀਂ ਕਾਰ 'ਚ ਚੱਲਦੇ ਰਹੋਗੇ, ਚੱਲਦੇ ਰਹੋਗੇ, ਪਰ ਇੱਕ ਜਗ੍ਹਾ ਤੇ ਪਹੁੰਚਣ ਤੇ ਜੇ ਦੂਰੋਂ ਵੇਖੋਗੇ ਤਾਂ ਪਹਾੜਾਂ ਉੱਪਰ ਤੁਹਾਨੂੰ ਇੱਕ ਨਗਰ ਦਿਖਾਈ ਦੇਵੇਗਾ। ਕਾਰ ਥੱਲੇ ਹੋਏਗੀ, ਤੁਹਾਨੂੰ ਉੱਪਰ ਨਗਰ ਦਿਖਾਈ ਦੇਵੇਗਾ। ਮੈਂ ਪੁੱਛਿਆ, ਉਹ ਨਗਰ ਕਿਹੜਾ ਹੈ? ਕਾਰ ਚਲਾਉਣ ਵਾਲੇ ਡਰਾਈਵਰ ਨੇ ਆਖਿਆ, ਪਰਬਤਾਂ ਦੇ ਉੱਪਰ ਵਸਾਇਆ ਗਿਆ ਨਗਰ, ਉਸ ਨਗਰ ਦਾ ਨਾਮ ਯਰੂਸ਼ਲਮ। ਪਹਾੜਾਂ ਦੇ ਵੱਲ ਆਪਣੀਆਂ ਅੱਖਾਂ ਲਾ ਰਿਹਾ, ਇਹਦਾ ਕਹਿਣ ਦਾ ਮਤਲਬ ਆ ਉਹ ਯਰੂਸ਼ਲਮ ਦੇ ਵੱਲ ਆਪਣੀਆਂ ਅੱਖਾਂ ਲਾ ਰਿਹਾ ਹੈ। ਯਰੂਸ਼ਲਮ ਵੱਲ ਉਸਨੇ ਆਪਣੀਆਂ ਅੱਖਾਂ ਕਿਉਂ ਲਾਈਆਂ? ਕਿਉਂਕਿ ਪਰਮੇਸ਼ਵਰ ਨੇ ਕਿਹਾ, ਇਸ ਮੰਦਰ ਦੇ ਵੱਲ ਜੋ ਆਪਣੀ ਅੱਖਾਂ ਲਾ ਕੇ ਪ੍ਰਾਰਥਨਾ ਕਰੇਗਾ, ਉਸ ਨੂੰ ਜ਼ਰੂਰ ਮੈਂ ਉੱਤਰ ਦਿਆਂਗਾ। ਅਸੀਂ ਦੇਖਦੇ ਹਾਂ, ਦਾਨੀਅਲ ਵੀ ਜਦੋਂ ਪ੍ਰਾਰਥਨਾ ਕਰਿਆ ਕਰਦਾ ਸੀ, ਆਪਣੀ ਰੀਤ ਦੇ ਅਨੁਸਾਰ ਉਹ ਆਪਣੀ ਖਿੜਕੀਆਂ ਨੂੰ ਯਰੂਸ਼ਲਮ ਦੇ ਵੱਲ ਖੋਲ੍ਹ ਕੇ ਕੀ ਕਰਦਾ ਸੀ? ਉਸ ਵੱਲ ਵੇਖ ਕੇ ਪ੍ਰਾਰਥਨਾ ਕਰਦਾ ਸੀ। ਕਾਰਨ ਕੀ ਸੀ? ਯਹੂਦੀ ਲੋਕ ਕਿਤੇ ਵੀ ਰਹਿਣ, ਯਰੂਸ਼ਲਮ ਦੇ ਵੱਲ ਆਪਣੇ ਹੱਥ ਵਧਾ ਕੇ ਪ੍ਰਾਰਥਨਾ ਕਰਨਾ ਉਹਨਾਂ ਦਾ ਨਿਯਮ ਸੀ। ਭੈਣੋ ਅਤੇ ਭਰਾਵੋ, ਤੁਹਾਡੇ ਜੀਵਨ ਦੀ ਕੋਈ ਵੀ ਜ਼ਰੂਰਤ ਹੋ ਸਕਦੀ ਆ, ਬਿਪਤਾ ਕੋਈ ਵੀ ਹੋ ਸਕਦੀ ਆ, ਆਰਥਿਕ ਮੁਸੀਬਤ ਕੋਈ ਵੀ ਹੋ ਸਕਦੀ ਆ, ਸਮੱਸਿਆ ਕੁਝ ਵੀ ਹੋ ਸਕਦੀ ਆ, ਪਰ ਤੁਸੀਂ ਅਤੇ ਮੈਂ ਅਸੀਂ ਕੀ ਕਰਨਾ ਹੈ? ਪਰਮੇਸ਼ਵਰ ਦੇ ਵੱਲ ਹੀ ਤੱਕਣਾ ਹੈ। ਕੋਈ ਵੀ ਕਲੇਸ਼ ਆਏ, ਚਾਹੇ ਮੁਸ਼ਕਲ ਆਏ, ਕੋਈ ਵੀ ਦੁੱਖ ਆਏ, ਕੋਈ ਵੀ ਕਲੇਸ਼ ਆਵੇ, ਕੋਈ ਵੀ ਬਿਪਤਾ ਆਵੇ, ਅਸੀਂ ਕੀ ਕਰਨਾ ਹੈ ਜਾਣਦੇ ਹੋ? ਪਰਮੇਸ਼ਵਰ ਦੇ ਵੱਲ ਮੁੜਨਾ ਹੈ। ਜਾਰਜ ਮੁਲਰ ਨਾਮ ਦਾ ਪਰਮੇਸ਼ਵਰ ਦਾ ਦਾਸ, ਉਹਨਾਂ ਦੇ ਜੀਵਨ 'ਚ ਕੋਈ ਵੀ ਸਮੱਸਿਆ ਆਵੇ, ਪਰਮੇਸ਼ਵਰ ਅੱਗੇ ਪ੍ਰਾਰਥਨਾ ਕਰਦੇ ਸੀ। ਉਹ ਆਪਣੀ ਡਾਇਰੀ 'ਚ ਲਿਖਦੇ ਸੀ ਕਿ ਅੱਜ ਮੈਂ ਆਪਣੀ ਲੋੜ ਦੇ ਅਨੁਸਾਰ ਇਸ ਜ਼ਰੂਰਤ ਦੇ ਲਈ ਪ੍ਰਾਰਥਨਾ ਕਰਨਾ, ਇਸ ਤਰ੍ਹਾਂ ਲਿਖ ਕੇ ਪ੍ਰਾਰਥਨਾ ਕਰਿਆ ਕਰਦਾ ਸੀ। ਅਤੇ ਉਸ ਤੋਂ ਬਾਅਦ ਇੱਕ ਮਹੀਨੇ ਬਾਅਦ ਜਾਂ ਫਿਰ 2 ਹਫ਼ਤਿਆਂ ਬਾਅਦ ਜਾਂ ਫਿਰ ਮਹੀਨੇ ਦੇ ਬਾਅਦ ਜਦੋਂ ਪਰਮੇਸ਼ਵਰ ਉੱਤਰ ਦਿੰਦਾ ਸੀ, ਉਸ ਨੂੰ ਰਾਈਟ ਕਰ ਦਿੰਦਾ ਸੀ। ਮੈਂ ਪ੍ਰਾਰਥਨਾ ਕੀਤੀ, ਪਰਮੇਸ਼ਵਰ ਨੇ ਉੱਤਰ ਦਿੱਤਾ, ਉਹ ਟਿਕ ਲਾ ਦਿੰਦਾ ਸੀ। ਇਸ ਤਰ੍ਹਾਂ ਜਾਰਜ ਮੁਲਰ ਦੀ ਕੀਤੀ ਹਰ ਪ੍ਰਾਰਥਨਾ ਦਾ ਉੱਤਰ ਪਰਮੇਸ਼ਵਰ ਜ਼ਰੂਰ ਦਿੰਦੇ ਸੀ। ਇਸ ਦਾ ਕਾਰਨ ਇਹ ਸੀ ਕਿ ਉਹ ਪਰਮੇਸ਼ਵਰ ਤੇ ਬਹੁਤ ਵਿਸ਼ਵਾਸ ਕਰਦਾ ਸੀ। ਕੋਈ ਵੀ ਦੁੱਖ ਆਈ, ਪਰਮੇਸ਼ਵਰ ਦੇ ਕੋਲ ਜਾ ਕੇ ਪ੍ਰਾਰਥਨਾ ਕਰਦਾ ਸੀ। ਇੱਕ ਪ੍ਰਭੂ ਦੇ ਦਾਸ ਨੇ ਕਿਹਾ, ਜਾਰਜ ਮੁਲਰ ਪ੍ਰਾਰਥਨਾ ਕਰਨ ਦੇ ਲਈ ਜੇ ਉਸਨੇ ਮੰਨ ਲਓ ਗੋਡੇ ਟੇਕੇ, ਸਵਰਗ ਵਿੱਚ ਰਹਿਣ ਵਾਲੇ ਪਰਮੇਸ਼ਵਰ ਦੇ ਦੂਤ ਅਤੇ ਉਸੇ ਤਰ੍ਹਾਂ ਪਰਮੇਸ਼ਵਰ ਵੀ ਸਵਰਗ ਤੋਂ, ਆਸਮਾਨ ਤੋਂ ਝੁਕ ਕੇ ਥੱਲੇ ਵੇਖਿਆ ਕਰਦੇ ਸੀ। ਕੌਣ ਜਦੋਂ ਪ੍ਰਾਰਥਨਾ ਕਰਦਾ ਸੀ? ਜਾਰਜ ਮੁਲਰ ਦੇ ਗੋਡੇ ਟੇਕ ਕੇ ਪ੍ਰਾਰਥਨਾ ਕਰਨ ਤੇ ਬਸ ਸਾਰਾ ਸਵਰਗ ਬੜੀ ਆਸ ਦੇ ਨਾਲ ਉਸ ਦੇ ਵੱਲ ਵੇਖਿਆ ਕਰਦਾ ਸੀ। ਉਹ ਇੰਨਾ ਮਹਾਨ ਪ੍ਰਾਰਥਨਾ ਯੋਧਾ ਸੀ। ਇੱਕ ਦਿਨ ਜਾਰਜ ਮੁਲਰ ਇੱਕ ਸਟੀਮਰ 'ਚ ਯਾਤਰਾ ਕਰ ਰਿਹਾ ਸੀ। ਯਾਤਰਾ ਕਰਦੇ ਸਮੇਂ ਸਟੀਮਰ ਰੁਕ ਗਿਆ ਅਤੇ ਜਦ ਰੁਕਿਆ ਤਾਂ ਉਹ ਆਪਣੇ ਕਮਰੇ ਦੇ ਵਿੱਚੋਂ ਬਾਹਰ ਆਇਆ। ਕੈਪਟਨ ਨੂੰ ਆ ਕੇ ਕਹਿੰਦਾ, ਸਟੀਮਰ ਨੂੰ ਕਿਹਨੇ ਰੋਕ ਦਿੱਤਾ ਹੈ? ਕੈਪਟਨ ਨੇ ਕਿਹਾ, ਜਾਰਜ ਮੁਲਰ ਜੀ, ਤੁਸੀਂ ਆਲੇ ਦੁਆਲੇ ਵੇਖੋ, ਸਮੁੰਦਰ 'ਚ ਕਿੰਨੀ ਮੋਟੀ ਬਰਫ਼ ਪਈ ਆ, ਵੇਖੋ। ਅਤੇ ਜਦ ਵੇਖਿਆ ਤਾਂ ਸਮੁੰਦਰ ਦੇ ਉੱਪਰ ਮੋਟੀ ਬਰਫ਼ ਦੀ ਪਰਤ ਆਈ ਸੀ, ਇਸ ਲਈ ਇਹ ਸਟੀਮਰ ਅੱਗੇ ਵਧ ਨਹੀਂ ਸਕਦਾ। ਕੈਪਟਨ ਤੋਂ ਜਾਰਜ ਮੁਲਰ ਜੀ ਨੇ ਪੁੱਛਿਆ, ਇਹ ਜੋ ਬਰਫ਼ ਪਈ ਹੋਈ ਆ, ਇਸ ਨੂੰ ਪਿਘਲਣ ਦੇ ਲਈ ਕਿੰਨਾ ਸਮਾਂ ਲੱਗੇਗਾ? ਉਸ ਨੇ ਕਿਹਾ, ਮੇਰੇ ਤਜਰਬੇ ਦੇ ਅਨੁਸਾਰ 3 ਜਾਂ 4 ਦਿਨ ਲੱਗਣਗੇ ਇਸ ਬਰਫ਼ ਨੂੰ ਪਿਘਲਣ ਦੇ ਲਈ, ਤਾਂ ਹੀ ਅਸੀਂ ਆਪਣੀ ਯਾਤਰਾ ਅੱਗੇ ਵਧ ਸਕਦੇ ਹਾਂ। ਤਦ ਜਾਰਜ ਮੁਲਰ ਨੇ ਕਿਹਾ, ਇਹ ਕੀ ਆ, 3-4 ਦਿਨ ਕਿਉਂ ਲੱਗਣਗੇ? ਕੱਲ੍ਹ ਜਾ ਕੇ ਸ਼ਾਮ ਨੂੰ ਮੈਂ ਇੱਕ ਜਗ੍ਹਾ ਤੇ ਵਚਨ ਦੀ ਸੇਵਕਾਈ ਕਰਨੀ ਆ, ਉਸੇ ਕੰਮ ਲਈ ਮੈਂ ਜਾ ਰਿਹਾ ਹਾਂ। ਕੱਲ੍ਹ ਜ਼ਰੂਰ ਸ਼ਾਮ ਤੱਕ ਆਪਾਂ ਫਲਾਨੀ ਜਗ੍ਹਾ ਤੇ ਪਹੁੰਚਣਾ ਹੈ। ਜਦ ਕਿਹਾ ਤਾਂ ਉਸ ਸਟੀਮਰ ਦੇ ਚਲਾਉਣ ਵਾਲੇ ਨੇ ਕਿਹਾ, ਜਾਰਜ ਮੁਲਰ ਜੀ, ਇਹ ਤੁਹਾਡੇ ਸੋਚਣ ਦੇ ਨਾਲ ਕੁਝ ਨਹੀਂ ਹੋਏਗਾ। ਇਹ ਜੋ ਬਰਫ਼ ਪਈ ਆ, 3-4 ਦਿਨ ਲੱਗਣਗੇ ਇਸ ਨੂੰ ਪਿਘਲਣ ਦੇ ਲਈ। ਅੰਦਰ ਜਾ ਕੇ ਤੁਸੀਂ ਆਰਾਮ ਕਰੋ, ਸੋ ਜਾਓ। ਤਦ ਜਾਰਜ ਮੁਲਰ ਜੀ ਨੇ ਕਿਹਾ, ਮੇਰੇ ਜੀਵਨ 'ਚ ਮੇਰੇ ਪ੍ਰਭੂ ਨੇ ਜਿੱਥੇ ਵੀ ਕਿਹਾ ਮੈਂ ਤੈਨੂੰ ਲੈ ਕੇ ਜਾਵਾਂਗਾ, ਉਸ ਜਗ੍ਹਾ ਤੇ ਜਿਸ ਸਮੇਂ ਤੇ ਮੈਨੂੰ ਲੈ ਕੇ ਜਾਣਾ ਉਸੇ ਸਮੇਂ ਤੇ ਲੈ ਕੇ ਗਿਆ। ਕਦੇ ਵੀ ਮੇਰਾ ਪਰਮੇਸ਼ਵਰ ਲੇਟ ਲੈ ਕੇ ਗਿਆ ਹੋਵੇ, ਇਸ ਤਰ੍ਹਾਂ ਕਦੇ ਨਹੀਂ ਹੋਇਆ। ਕੱਲ੍ਹ ਵੀ ਮੈਂ ਫੇਲ ਨਹੀਂ ਹੋਵਾਂਗਾ, ਜ਼ਰੂਰ ਮੈਂ ਸ਼ਾਮ ਨੂੰ ਜਾ ਕੇ ਵਚਨ ਦੀ ਸੇਵਕਾਈ ਕਰਾਂਗਾ। ਇਹ ਸੁਣ ਕੇ ਸਟੀਮ ਦਾ ਚਾਲਕ ਇੱਕ ਪਾਸੇ ਸੁਣ ਕੇ ਹੱਸ ਕੇ ਕਹਿਣ ਲੱਗਾ, ਇਸੇ ਤਰ੍ਹਾਂ ਹੈ, ਦੇਖਾਂਗੇ। ਜਾਰਜ ਮੁਲਰ ਜੀ ਨੇ ਕਿਹਾ, ਵੇਖੋਗੇ ਕੱਲ੍ਹ ਸ਼ਾਮ ਤੱਕ ਅਸੀਂ ਕਿਨਾਰੇ ਪਹੁੰਚ ਜਾਵਾਂਗੇ, ਇਸ ਨੂੰ ਤੁਸੀਂ ਵੇਖੋਗੇ। ਇਹ ਕਹਿ ਕੇ ਚੁੱਪਚਾਪ ਆਪਣੇ ਕਮਰੇ ਵਿੱਚ ਚਲਾ ਗਿਆ ਅਤੇ ਆਪਣੇ ਕਮਰੇ ਦੇ ਵਿੱਚ ਜਾ ਕੇ ਕਹਿਣ ਲੱਗਾ, ਏ ਪ੍ਰਭੂ, ਅੱਜ ਤੱਕ ਤੁਸੀਂ ਮੇਰੀ ਪ੍ਰਾਰਥਨਾ ਨੂੰ ਕਦੇ ਵੀ ਅਣਸੁਣਾ ਨਹੀਂ ਕੀਤਾ। ਮੈਂ ਜਦ ਵੀ ਪ੍ਰਾਰਥਨਾ ਕੀਤੀ ਤੁਸੀਂ ਸੁਣੀ, ਤੁਸੀਂ ਮੇਰੀ ਹਰ ਪ੍ਰਾਰਥਨਾ ਦਾ ਉੱਤਰ ਦਿੱਤਾ। ਅੱਜ ਜੋ ਮੈਂ ਪ੍ਰਾਰਥਨਾ ਕਰ ਰਿਹਾ, ਤੁਸੀਂ ਇਹਦਾ ਵੀ ਜਵਾਬ ਜ਼ਰੂਰ ਦਿਓਗੇ। ਕੱਲ੍ਹ ਸ਼ਾਮ ਤੱਕ ਮੈਂ ਕਿਨਾਰੇ ਪਹੁੰਚਾਂਗਾ, ਪਹੁੰਚਾਉਣ ਜਾ ਰਿਹਾ, ਇਸ ਲਈ ਤੁਹਾਡਾ ਧੰਨਵਾਦ ਪਿਤਾ। ਜਦੋਂ ਪ੍ਰਾਰਥਨਾ ਕਰ ਹੀ ਰਿਹਾ ਸੀ, ਸਟੀਮਰ ਨੂੰ ਚਲਾਉਣ ਵਾਲਾ ਦੌੜਦਾ ਹੋਇਆ ਆਇਆ। ਜਾਰਜ ਮੁਲਰ ਦੇ ਕਮਰੇ ਦਾ ਦਰਵਾਜ਼ਾ ਜ਼ੋਰ ਨਾਲ ਖੜਕਾਉਣ ਲੱਗਾ।
ਉਹਨਾਂ ਨੇ ਉੱਠ ਕੇ ਕਿਹਾ, ਇੰਨੀ ਦਰਵਾਜ਼ਾ ਜ਼ੋਰ ਨਾਲ ਕਿਉਂ ਖਟਖਟਾ ਰਿਹਾ ਹੈ? ਮਹਾਸ਼ਿਆ, ਤੁਸੀਂ ਕੌਣ ਹੋ? ਤੁਸੀਂ ਕੌਣ ਹੋ? ਕੀ ਹੋਇਆ? ਕੀ ਕਹਿ ਰਹੇ ਹੋ? ਕੌਣ ਹੋ? ਤੁਸੀਂ ਆਮ ਨਹੀਂ ਹੋ। ਤੁਸੀਂ ਜਿਸ ਦੀ ਉਪਾਸਨਾ ਕਰਦੇ ਹੋ, ਪਰਮੇਸ਼ਵਰ ਵੀ ਆਮ ਨਹੀਂ ਆ। ਕੀ ਹੋਇਆ? ਕੀ ਹੋਇਆ? ਕਿਉਂ ਪੁੱਛ ਰਹੇ ਹੋ? ਆ ਕੇ ਤੁਸੀਂ ਵੇਖ ਲਓ। ਸਾਰੀ ਬਰਫ਼ ਪਿਘਲਦੀ ਜਾ ਰਹੀ ਆ, ਪਾਣੀ 'ਚ ਘੁਲਦੀ ਜਾ ਰਹੀ ਆ। ਸਾਡੀ ਯਾਤਰਾ ਸੁਰੱਖਿਆ ਦੇ ਨਾਲ ਅੱਗੇ ਜਾਣ ਵਾਲੀ ਆ। ਤੁਸੀਂ ਜਿਹਦੇ ਤੇ ਵਿਸ਼ਵਾਸ ਕਰਦੇ ਹੋ, ਪਰਮੇਸ਼ਵਰ ਆਮ ਨਹੀਂ ਆ। ਤੁਸੀਂ ਵੀ ਆਮ ਨਹੀਂ ਹੋ, ਮੇਰੇ ਭਰਾਵੋ ਅਤੇ ਮੇਰੀ ਭੈਣੋ। ਅੱਜ ਤੁਹਾਡੀ ਯਾਤਰਾ 'ਚ ਕੀ ਕੋਈ ਰੁਕਾਵਟ ਹੈ? ਜਿਵੇਂ ਉਸ ਦਿਨ ਜਾਰਜ ਮੁਲਰ ਦੀ ਯਾਤਰਾ ਦੇ ਵਿੱਚ ਬਰਫ਼ ਰੁਕਾਵਟ ਬਣ ਕੇ ਅੱਗੇ ਆ ਗਈ, ਤਾਂ ਉਸੇ ਤਰ੍ਹਾਂ ਅੱਜ ਤੁਹਾਡੀ ਯਾਤਰਾ ਵਿੱਚ ਜਾਂ ਫਿਰ ਤੁਹਾਡੀ ਆਤਮਿਕ ਯਾਤਰਾ ਦੇ ਵਿੱਚ ਹਿੱਲ ਨਾ ਸਕੇ ਜਾਂ ਅੱਗੇ ਵੱਧ ਨਾ ਸਕੇ, ਇੱਕ ਕਦਮ ਵੀ ਕਿਤੇ ਅੱਗੇ ਨਾ ਵਧਾ ਸਕੋ, ਇਸ ਤਰ੍ਹਾਂ ਤੁਸੀਂ ਕਿਤੇ ਫਸੇ ਹੋ, ਹੁਣ ਅੱਗੇ ਵਧ ਨਹੀਂ ਸਕਦਾ, ਕੀ ਇਸ ਤਰ੍ਹਾਂ ਤੁਸੀਂ ਸੋਚ ਰਹੇ ਹੋ? ਤਾਂ ਫਿਰ ਪਰਮੇਸ਼ਵਰ ਨੇ ਇਸ ਜ਼ਬੂਰ ਦੇ ਵਿੱਚ ਇੱਕ ਵਧੀਆ ਵਾਅਦਾ ਕੀਤਾ ਹੈ। ਉਹ ਵਾਅਦਾ ਕੀ ਆ? 8ਵਾਂ ਵਚਨ, ਯਹੋਵਾ ਤੇਰੇ ਆਉਣ ਜਾਣ 'ਚ ਤੇਰੀ ਰਾਖੀ ਹੁਣ ਤੋਂ ਲੈ ਕੇ, ਕੀ ਲਿਖਿਆ, ਸਦਾ ਤੱਕ ਕਰਦਾ ਰਹੇਗਾ। ਪਿਆਰਿਓ, ਤੁਹਾਡੇ ਆਉਣ ਜਾਣ 'ਚ ਯਹੋਵਾ ਹੁਣ ਤੋਂ ਲੈ ਕੇ ਰੱਖਿਆ ਕਰੇਗਾ। ਉਸ ਦਿਨ ਜਾਰਜ ਮੁਲਰ ਦੀ ਯਾਤਰਾ ਦੇ ਵਿੱਚ ਬਿਪਤਾ ਆ ਗਈ, ਰੁਕਾਵਟ ਆ ਗਈ, ਅੜਚਨ ਆ ਗਈ। ਜਾਰਜ ਮੁਲਰ ਜੀ ਨੇ ਜਿਸ ਜਗ੍ਹਾ ਤੱਕ ਪਹੁੰਚਣਾ ਹੈ, ਉੱਥੇ ਨਹੀਂ ਪਹੁੰਚ ਸਕੇ। ਉਸ ਚਲਾਉਣ ਵਾਲੇ ਨੇ ਕਹਿ ਦਿੱਤਾ ਸੀ, ਕਿਉਂਕਿ ਉਹ ਜਿਹੜੇ ਸਟੀਮਰ ਤੇ ਯਾਤਰਾ ਕਰ ਰਹੇ ਸੀ, ਉਸ ਨੂੰ ਬਰਫ਼ ਨੇ ਪੂਰੇ ਤਰੀਕੇ ਨਾਲ ਰੋਕ ਕੇ ਰੱਖਿਆ ਸੀ। ਸਟੀਮਰ ਬਿਲਕੁਲ ਵੀ ਅੱਗੇ ਵੱਧ ਨਾ ਸਕਿਆ। ਅੱਜ ਕੋਈ ਸਾਡੇ ਵਿਚਕਾਰ ਹੈ, ਮੈਂ ਅੱਗੇ ਨਹੀਂ ਵੱਧ ਪਾ ਰਿਹਾ ਹਾਂ। ਬੜੀ ਆਸ ਨਾਲ ਇਸ ਕੰਮ ਨੂੰ ਸ਼ੁਰੂ ਕੀਤਾ, ਉਮੀਦ ਦੇ ਨਾਲ ਇਸ ਨੂੰ ਸ਼ੁਰੂ ਕਰ ਲਿਆ, ਉਮੀਦ ਦੇ ਨਾਲ ਇਸ ਕਾਰੋਬਾਰ ਨੂੰ ਸ਼ੁਰੂ ਕੀਤਾ। ਮੈਂ ਸੋਚਿਆ ਮੈਂ ਜ਼ਰੂਰ ਅੱਗੇ ਵਧਾਂਗਾ, ਮੈਂ ਸੋਚਿਆ ਮੈਂ ਆਪਣੀ ਮੰਜ਼ਿਲ ਤੱਕ ਪਹੁੰਚ ਜਾਵਾਂਗਾ, ਮੈਂ ਸੋਚਿਆ ਜ਼ਰੂਰ ਇਹਦੇ ਦੁਆਰਾ ਫਾਇਦਾ ਮਿਲੇਗਾ, ਪਰ ਅਚਾਨਕ ਪਰਿਸਥਿਤੀਆਂ ਮੇਰੇ ਉਲਟ ਹੋ ਗਈਆਂ। ਮੈਨੂੰ ਬੰਨ੍ਹ ਕੇ ਰੱਖਤਾ, ਮੈਨੂੰ ਪਰੇਸ਼ਾਨ ਕਰਤਾ, ਮੈਨੂੰ ਅੱਗੇ ਵਧਣ ਦਾ ਰਸਤਾ ਦਿਖਾਈ ਨਹੀਂ ਦੇ ਰਿਹਾ। ਇਸ ਰਾਸਤੇ ਤੇ ਮੈਂ ਅੱਗੇ ਇੱਕ ਕਦਮ ਵੀ ਵਧਾ ਨਹੀਂ ਪਾ ਰਿਹਾ ਹਾਂ, ਫਸ ਗਿਆ ਹਾਂ। ਐਸਾ ਕੋਈ ਹੈ? ਲੇਕਿਨ ਪਰਮੇਸ਼ਵਰ ਕਹਿ ਰਿਹਾ, ਤੇਰੀ ਯਾਤਰਾ ਵਿੱਚ ਮੈਂ ਤੇਰੀ ਰੱਖਿਆ ਕਰਾਂਗਾ। ਉਹ ਆਤਮਿਕ ਯਾਤਰਾ ਹੋ ਸਕਦੀ ਹੈ ਜਾਂ ਕਿਸੇ ਵੀ ਤਰ੍ਹਾਂ ਦੀਆਂ ਤੁਹਾਡੀਆਂ ਕੋਈ ਵੀ ਯਾਤਰਾਵਾਂ ਹੋ ਸਕਦੀਆਂ। ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਨੂੰ ਕੀ ਕਰਨਾ ਪੈਂਦਾ? ਯਾਤਰਾ ਕਰਨੀ ਪੈਂਦੀ ਹੈ। ਸਕੂਲ ਜਾਣ ਵਾਲੇ ਬੱਚਿਆਂ ਨੇ ਕੀ ਕਰਨਾ ਹੈ? ਯਾਤਰਾ ਕਰਨੀ ਆ।
ਕਾਲਜ ਜਾਣ ਵਾਲਿਆਂ ਨੇ ਯਾਤਰਾ ਕਰਨੀ ਆ, ਨੌਕਰੀ ਤੇ ਜਾਣ ਵਾਲਿਆਂ ਨੇ ਯਾਤਰਾ ਕਰਨੀ ਆ, ਮੇਰੇ ਵਰਗੇ ਸੇਵਾ ਕਰਨ ਵਾਲੇ ਸੇਵਕ ਨੇ ਵੀ ਯਾਤਰਾ ਕਰਨੀ ਆ। ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਡਾ ਜੀਵਨ ਯਾਤਰਾਵਾਂ ਦੇ ਨਾਲ ਜੁੜਿਆ ਹੋਇਆ ਹੈ। ਇਸ ਲਈ ਅੱਜ ਪਿਆਰਿਓ, ਮੇਰੇ ਭਰਾਵੋ ਤੇ ਭੈਣੋ, ਪਰਮੇਸ਼ਵਰ ਸਾਡੇ ਨਾਲ ਵਾਅਦਾ ਕਰ ਰਿਹਾ, ਉਹ ਇਹ ਕਰ ਰਿਹਾ ਕਿ ਮੈਂ ਤੇਰੇ ਆਉਣ ਅਤੇ ਜਾਣ ਦੇ ਵਿੱਚ ਰਾਖੀ ਕਰਾਂਗਾ। ਭੈਣੋ ਤੇ ਭਰਾਵੋ, ਜਦੋਂ ਅਸੀਂ ਕਾਰ ਦੇ ਵਿੱਚ ਜਾਂਦੇ ਹਾਂ, ਬੱਸ ਵਿੱਚ ਜਾਂਦੇ ਹਾਂ, ਸੜਕ ਤੇ ਕਈ ਦੁਰਘਟਨਾਵਾਂ ਦੇ ਨਾਲ, ਖੂਨ ਦੇ ਨਾਲ ਲਥਪਥ ਲੋਕਾਂ ਨੂੰ ਅਸੀਂ ਵੇਖਦੇ ਹਾਂ। ਤੁਹਾਡੇ ਚੋਂ ਕਿੰਨਿਆਂ ਨੇ ਐਕਸੀਡੈਂਟ ਵੇਖਿਆ? ਅਗਰ ਵੇਖੇ ਹੈ ਤਾਂ ਆਪਣਾ ਹੱਥ ਵਿਖਾਓ। ਰੋਡ ਤੇ ਐਕਸੀਡੈਂਟ ਹੋਏ ਇੱਕ ਵਿਅਕਤੀ ਨੂੰ ਮੈਂ ਵੇਖਿਆ, ਇਹ ਕਹਿ ਰਹੇ ਹੋ ਨਾ, ਉਸ ਹਾਲਾਤ ਦੇ ਵਿੱਚ ਤੁਹਾਨੂੰ ਕਿਸੇ ਹੋਰ ਨੇ ਕਿਉਂ ਨਹੀਂ ਵੇਖਿਆ? ਕਾਰਨ ਕੀ ਆ? ਜੇ ਤੁਸੀਂ ਸਹੀ ਸਲਾਮਤ ਹੋ ਤਾਂ ਇਹ ਪਰਮੇਸ਼ਵਰ ਦੀ ਸੁਰੱਖਿਆ ਹੈ। ਇਸ ਗੱਲ ਤੇ ਗੌਰ ਕਰਿਓ, ਤੁਹਾਨੂੰ ਕੁਝ ਵੀਡੀਓਜ਼ ਦਿਖਾਵਾਂਗੇ। ਰੋਡ ਤੇ ਬੜੇ ਵਧੀਆ ਤਰੀਕੇ ਨਾਲ ਤੁਸੀਂ ਆਪਣੇ ਰਾਹ ਤੇ ਹੀ ਜਾਂਦੇ ਰਹਿੰਦੇ ਹੋ, ਲੇਕਿਨ ਰੋਡ ਤੇ ਸ਼ਰਾਬ ਪੀ ਕੇ ਵੀ ਕਈ ਡਰਾਈਵਿੰਗ ਕਰਦੇ ਆ, ਜੋ ਨਸ਼ੇ ਵਿੱਚ ਆ ਉਹ ਵੀ ਡਰਾਈਵਿੰਗ ਕਰਦੇ ਆ, ਤਰ੍ਹਾਂ ਤਰ੍ਹਾਂ ਦੀ ਮਾਨਸਿਕਤਾ ਵਾਲੇ ਲੋਕ ਡਰਾਈਵਿੰਗ ਕਰਦੇ ਆ, ਲਾਪਰਵਾਹੀ ਦੇ ਨਾਲ ਡਰਾਈਵਿੰਗ ਕਰਦੇ ਆ, ਬੜੇ ਤੇਜ਼ ਗਤੀ ਨਾਲ ਡਰਾਈਵਿੰਗ ਕਰਦੇ ਆ, ਦੂਜਿਆਂ ਨੂੰ ਪਰੇਸ਼ਾਨ ਕਰਦੇ ਹੋਏ, ਕਟਿੰਗ ਮਾਰਦੇ ਹੋਏ ਡਰਾਈਵਿੰਗ ਕਰਨ ਵਾਲੇ ਵੀ ਕਈ ਆ। ਤੁਸੀਂ ਬੜੇ ਧਿਆਨ ਦੇ ਨਾਲ ਆਪਣੇ ਰਾਹ ਤੇ ਜਾ ਰਹੇ ਹੋਵੋਗੇ, ਲੇਕਿਨ ਭੈਣੋ ਤੇ ਭਰਾਵੋ, ਜੇ ਤੁਸੀਂ ਸਹੀ ਸਲਾਮਤ ਘਰੇ ਪਹੁੰਚਣਾ ਹੈ, ਧਿਆਨ ਨਾਲ ਡਰਾਈਵਿੰਗ ਕਰਨਾ ਕਾਫੀ ਨਹੀਂ ਆ। ਜੋ ਲਾਪਰਵਾਹੀ ਨਾਲ ਡਰਾਈਵਿੰਗ ਕਰਦੇ ਆ, ਜੇ ਉਹਦੀ ਚਪੇਟ 'ਚ ਆ ਗਏ, ਪਰਮੇਸ਼ਵਰ ਜੇ ਬਚਾਉਣਗੇ ਤਾਂ ਹੀ ਤੁਸੀਂ ਸਹੀ ਸਲਾਮਤ ਆਪਣੇ ਘਰ ਪਹੁੰਚ ਸਕੋਗੇ। ਇਸ ਵੀਡੀਓ ਨੂੰ ਵੇਖੋ, ਸਮਝ ਆਏਗਾ। ਤੁਹਾਨੂੰ ਕੀ ਸਮਝ ਆਇਆ? ਨਾਲ ਦੀ ਲਾਈਨ ਤੋਂ ਉਹ ਸਫੇਦ ਕਾਰ ਵਾਲਾ ਬੜੇ ਆਰਾਮ ਦੇ ਨਾਲ ਆ ਰਿਹਾ ਸੀ। ਇਹਨੂੰ ਆਪਣੇ ਹੀ ਰਾਹ ਤੇ ਜਾਣਾ ਚਾਹੀਦਾ ਸੀ ਨਾ। ਅਚਾਨਕ ਰਸਤਾ ਬਦਲ ਦਿੱਤਾ। ਇਸ ਨੂੰ ਕੌਣ ਸਮਝ ਸਕਦਾ ਹੈ? ਮੇਰੇ ਰਸਤੇ ਮੈਂ ਜਾ ਰਿਹਾ, ਉਹਦੇ ਰਸਤੇ ਉਹ ਜਾ ਰਿਹਾ, ਵਿਚਕਾਰ ਸਟਾਪਰਸ ਵੀ ਰੱਖੇ ਹੋਏ ਆ। ਇੱਥੋਂ ਇਸ ਤਰ੍ਹਾਂ ਨਹੀਂ ਆਣਾ, ਇਸ ਲਈ ਸਟਾਪਰਸ ਰੱਖੇ ਹੋਏ ਆ। ਪਤਾ ਨਹੀਂ ਉਸਦੇ ਮਨ ਦੇ ਵਿੱਚ ਕੀ ਆਇਆ, ਕੀ ਹੋਇਆ। ਜੋ ਪਿੱਛੋਂ ਆ ਰਿਹਾ ਸੀ ਉਸਨੇ ਟੱਕਰ ਮਾਰ ਦਿੱਤੀ। ਇੱਕ ਵਾਰ ਹੋਰ ਵੇਖੋ ਹਾਲਾਤ ਕੀ ਆ। ਤੁਹਾਨੂੰ ਕੀ ਸਮਝ ਆ ਰਿਹਾ? ਚਾਹੇ ਤੁਸੀਂ ਬੜੇ ਧਿਆਨ ਨਾਲ ਆਪਣੀ ਕਾਰ ਨੂੰ ਚਲਾ ਰਹੇ ਹੋ, ਲਾਪਰਵਾਹੀ ਨਾਲ ਚਲਾਉਣ ਵਾਲਾ ਜੇ ਆ ਕੇ ਟੱਕਰ ਮਾਰ ਦੇ, ਬਸ ਉਸ ਦਿਨ ਤੁਸੀਂ ਘਰ ਨਹੀਂ ਪਹੁੰਚ ਸਕੋਗੇ। ਤੁਹਾਡੇ ਘਰ ਵਾਲਿਆਂ ਨੂੰ ਹਸਪੀਟਲ ਜਾਣਾ ਪਵੇਗਾ। ਜੇ ਅੱਜ ਅਸੀਂ ਕਿਸੇ ਵਜ੍ਹਾ ਦੇ ਨਾਲ ਜ਼ਿੰਦਾ ਹੈ ਤਾਂ ਇਹਦਾ ਕਾਰਨ ਜਾਣਦੇ ਹੋ? ਚਾਹੇ ਤੁਸੀਂ ਪ੍ਰਾਰਥਨਾ ਕਰੋ ਜਾਂ ਨਾ ਕਰੋ, ਪਰਮੇਸ਼ਵਰ ਆਪਣੀ ਕਿਰਪਾ ਦੇ ਨਾਲ ਪਿਛਲੀਆਂ ਸਾਰੀਆਂ ਯਾਤਰਾਵਾਂ ਦੇ ਵਿੱਚ ਪਰਮੇਸ਼ਵਰ ਨੇ ਸਾਨੂੰ ਬਚਾਇਆ ਹੈ। ਇੱਕ ਦਿਨ ਇੱਕ ਵਿਅਕਤੀ ਆ ਕੇ ਆਪਣੇ ਮਿੱਤਰ ਨੂੰ ਕਹਿਣ ਲੱਗਾ, ਮੈਂ ਕਿੰਨਾ ਧੰਨ ਹਾਂ ਜਾਣਦੇ ਹੋ? ਪਰਮੇਸ਼ਵਰ ਨੇ ਕਿੰਨਾ ਅਦਭੁਤ ਕੰਮ ਕੀਤਾ ਜਾਣਦੇ ਹੋ? ਇਹ ਕਹਿੰਦੇ ਹੋਏ ਉਹ ਪਰਮੇਸ਼ਵਰ ਦੇ ਮਹਾਨ ਅਦਭੁਤ ਕੰਮ ਦੇ ਬਾਰੇ ਕਹਿਣ ਲੱਗਾ। ਕੀ ਹੋਇਆ? ਜਦ ਮੈਂ ਕਾਰ ਤੇ ਜਾ ਰਿਹਾ ਸੀ, ਦੁਰਘਟਨਾ ਹੋ ਗਈ। ਕਾਰ ਪੂਰੀ ਪਲਟ ਗਈ। ਕਾਰ ਚੂਰ-ਚੂਰ ਹੋ ਗਈ। ਮੇਰੇ ਸਿਰਫ ਹੱਥਾਂ ਤੇ ਹੀ, ਗੋਡਿਆਂ ਤੇ ਸੱਟ ਲੱਗੀ ਆ ਬਸ। ਪਰਮੇਸ਼ਵਰ ਨੇ ਮੇਰੀ ਜਾਨ ਨੂੰ ਬੜੇ ਅਦਭੁਤ ਤਰੀਕੇ ਦੇ ਨਾਲ ਬਚਾ ਲਿਆ। ਇਸ ਕਾਰ ਨੂੰ ਜੋ ਵੀ ਵੇਖਦਾ ਕੀ ਕਹਿੰਦਾ ਹੈ? ਇਸ ਕਾਰ 'ਚ ਜੋ ਵੀ ਯਾਤਰਾ ਕਰ ਰਿਹਾ ਹੋਏਗਾ ਉਹ ਜ਼ਰੂਰ ਮਰ ਗਿਆ ਹੋਏਗਾ। ਸਾਰੇ ਕਹਿ ਰਹੇ ਆ, ਲੇਕਿਨ ਪਰਮੇਸ਼ਵਰ ਕਿੰਨਾ ਅਦਭੁਤ ਪਰਮੇਸ਼ਵਰ ਹੈ ਜਾਣਦੇ ਹੋ? ਭਿਆਨਕ ਤਰੀਕੇ ਦੇ ਨਾਲ ਕਾਰ ਚਕਨਾਚੂਰ ਹੋ ਗਈ ਆ, ਲੇਕਿਨ ਪਰਮੇਸ਼ਵਰ ਨੇ ਮੈਨੂੰ ਬਚਾ ਲਿਆ। ਇਹ ਮਹਾਨ ਉਸ ਦੀ ਕਿਰਪਾ ਹੈ। ਜਦ ਕਹਿ ਰਿਹਾ ਸੀ ਤਾਂ ਸਾਹਮਣੇ ਵਾਲਾ ਵਿਅਕਤੀ ਇਹ ਗੱਲ ਕਹਿਣ ਲੱਗਾ, ਮੈਂ ਤੈਨੂੰ ਇੱਕ ਹੋਰ ਅਦਭੁਤ ਗੱਲ ਦੱਸਦਾ ਹਾਂ। ਇਹ ਉਹਦੇ ਨਾਲ ਵੀ ਵੱਧ ਕੇ ਅਦਭੁਤ ਆ। ਕੀ ਆ? ਤੇਰੀ ਕਾਰ ਚੂਰ-ਚੂਰ ਹੋ ਗਈ, ਤੇਰਾ ਐਕਸੀਡੈਂਟ ਹੋ ਗਿਆ, ਤੇਰੀ ਕਾਰ ਦਾ ਵੀ ਜਦ ਐਕਸੀਡੈਂਟ ਹੋਇਆ ਅਤੇ ਕਾਰ ਚੂਰ-ਚੂਰ ਹੋ ਗਈ, ਕੀ ਤੂੰ ਵੀ ਉਸ ਸਮੇਂ ਬਚਾਇਆ ਗਿਆ? ਫਿਰ ਤੈਨੂੰ ਕੀ ਹੋਇਆ? ਜਿਸ ਰਾਹ ਤੋਂ ਤੁਸੀਂ ਜਾਂਦੇ ਹੋ, ਉਸੇ ਰਾਹ ਤੋਂ ਪਿਛਲੇ 10 ਸਾਲਾਂ ਤੋਂ ਮੈਂ ਜਾ ਰਿਹਾ ਹਾਂ। ਤੇਰੇ ਇੱਕ ਵਾਰ ਯਾਤਰਾ ਕਰਨ ਤੇ ਹੀ ਤੇਰੀ ਕਾਰ ਚੂਰ-ਚੂਰ ਹੋ ਗਈ, ਤੁਸੀਂ ਕਿਹਾ ਹੈ ਨਾ? ਪਰਮੇਸ਼ਵਰ ਨੇ ਇਹਦੇ ਨਾਲੋਂ ਮਹਾਨ ਕੰਮ ਕੀਤਾ। ਉਹ ਮਹਾਨ ਕੰਮ ਕੀ ਆ? ਕਵਾਂਗੇ, ਇਸੇ ਰਸਤੇ ਤੇ ਨੌਕਰੀ ਦੇ ਲਈ ਪਿਛਲੇ 10 ਸਾਲਾਂ ਤੋਂ ਮੈਂ ਕਾਰ 'ਚ ਜਾ ਰਿਹਾ ਹਾਂ, ਹਜੇ ਤੱਕ ਕੋਈ ਐਕਸੀਡੈਂਟ ਨਹੀਂ ਹੋਇਆ। ਪਰਮੇਸ਼ਵਰ ਨੇ ਆਪਣੀ ਮਹਾਨ ਕਿਰਪਾ ਨਾਲ ਬਚਾਇਆ। ਭੈਣੋ ਤੇ ਭਰਾਵੋ, ਅਸੀਂ ਆਮ ਤੌਰ ਤੇ ਜਦੋਂ ਸਾਡੇ ਜੀਵਨ 'ਚ ਕੋਈ ਘਟਨਾ ਹੁੰਦੀ ਆ ਤੇ ਉਸ ਘਟਨਾ ਦੇ ਨਾਲ ਅਸੀਂ ਬਚ ਜਾਂਦੇ, ਅਸੀਂ ਕਹਿੰਦੇ ਆ ਨਾ ਪਰਮੇਸ਼ਵਰ ਨੇ ਅਦਭੁਤ ਕੰਮ ਕੀਤਾ। ਜੇ ਅਸਲ 'ਚ ਘਟਨਾ ਹੀ ਕੋਈ ਤੁਹਾਡੇ ਨੇੜੇ ਨਹੀਂ ਆਉਣ ਦਿੱਤੀ ਤਾਂ ਇਸ ਨੂੰ ਅਸੀਂ ਕੀ ਕਵਾਂਗੇ? ਮਹਾਨ ਚਮਤਕਾਰ। ਬੀਤੇ ਸਮੇਂ ਦੇ ਵਿੱਚ ਅਸੀਂ ਜੋ ਯਾਤਰਾਵਾਂ ਕੀਤੀਆਂ, ਜੇ ਕੋਈ ਐਕਸੀਡੈਂਟ ਨਹੀਂ ਹੋਇਆ ਤਾਂ ਇਹਦਾ ਮਤਲਬ ਪਰਮੇਸ਼ਵਰ ਨੇ ਤੁਹਾਡੇ ਪ੍ਰਤੀ ਮਹਾਨ ਕਿਰਪਾ ਦਿਖਾਈ ਆ। ਪਿਆਰਿਓ, ਉਹੀ ਪਰਮੇਸ਼ਵਰ ਤੁਹਾਨੂੰ ਅਤੇ ਮੈਨੂੰ ਇੱਕ ਵਾਅਦਾ ਦੇ ਰਿਹਾ, ਤੇਰੀਆਂ ਯਾਤਰਾਵਾਂ ਦੇ ਵਿੱਚ ਮੈਂ ਤੇਰੀ ਰਾਖੀ ਕਰਾਂਗਾ। ਪਰਮੇਸ਼ਵਰ ਸਾਡੀ ਰਾਖੀ ਕਿਸ ਤਰ੍ਹਾਂ ਕਰਨ ਜਾ ਰਿਹਾ ਹੈ? ਇਸ ਜ਼ਬੂਰ ਦੇ ਦੁਆਰਾ ਮੈਂ ਤੁਹਾਨੂੰ ਦੱਸਣ ਦੀ ਆਸ ਕਰ ਰਿਹਾ ਹਾਂ। ਇਹ ਜ਼ਬੂਰ ਮੈਂ ਤੁਹਾਡੇ ਤੋਂ ਪੜਵਾਇਆ। ਸਾਡੇ ਜੀਵਨ 'ਚ ਕਈ ਜ਼ਰੂਰਤਾਂ ਰਹਿਣਗੀਆਂ, ਆਰਥਿਕ ਤੰਗੀਆਂ ਰਹਿਣਗੀਆਂ, ਮੁਸ਼ਕਲਾਂ ਆਉਣਗੀਆਂ, ਬਿਪਤਾਵਾਂ ਆਉਣਗੀਆਂ ਅਤੇ ਕਈ ਵਾਰ ਬਿਮਾਰੀਆਂ ਵੀ ਆਉਣਗੀਆਂ। ਲੇਕਿਨ ਭੈਣੋ ਅਤੇ ਭਰਾਵੋ, ਭਜਨ ਲਿਖਣ ਵਾਲਾ ਕਹਿ ਰਿਹਾ, ਮੈਂ ਆਪਣੀਆਂ ਅੱਖਾਂ ਪਹਾੜਾਂ ਦੇ ਵੱਲ ਲਾ ਰਿਹਾ ਹਾਂ, ਕਿਉਂਕਿ ਮੇਰੀ ਸਹਾਇਤਾ ਉੱਥੋਂ ਹੀ ਆਵੇਗੀ। ਯਾਨੀ ਇਹਨਾਂ ਦਿਨਾਂ 'ਚ ਤੁਹਾਡੇ ਜੀਵਨ 'ਚ ਕੋਈ ਵੀ ਬਿਪਤਾ ਆਵੇ, ਕੋਈ ਵੀ ਕਿਸੇ ਤਰ੍ਹਾਂ ਦਾ ਮਾੜਾ ਸਮਾਂ ਆ ਜਾਵੇ, ਕਿਵੇਂ ਦੀ ਵੀ ਆਰਥਿਕ ਤੰਗੀ ਆਵੇ, ਕੋਈ ਵੀ ਬਿਮਾਰੀ ਦੀ ਸਮੱਸਿਆ ਹੋਵੇ, ਤੁਸੀਂ ਅਤੇ ਮੈਂ ਜੋ ਕਰਨਾ ਹੈ ਉਹ ਇੱਕ ਕੰਮ ਕੀ ਹੈ ਤੁਸੀਂ ਦੱਸੋ? ਪਰਮੇਸ਼ਵਰ ਦੇ ਵੱਲ ਆਪਣੀਆਂ ਅੱਖਾਂ ਲਾਉਣੀਆਂ ਹੈ। ਕੂਚ ਦੀ ਕਿਤਾਬ 14ਵਾਂ ਅਧਿਆਇ ਦੂਸਰਾ ਵਚਨ। ਇਜ਼ਰਾਈਲੀਆਂ ਨੂੰ ਆਗਿਆ ਦੇ ਕਿ ਉਹ ਮੁੜ ਕੇ ਮਿਗਦੋਲ ਅਤੇ ਸਮੁੰਦਰ ਦੇ ਵੱਲ ਪੀਹਾਹੀਰੋਤ ਦੇ ਵੱਲ ਬਾਲ ਸਪੋਨ ਦੇ ਸਾਹਮਣੇ ਆਪਣੇ ਡੇਰੇ ਖੜੇ ਕਰਨ। ਉਸੇ ਦੇ ਸਾਹਮਣੇ ਸਮੁੰਦਰ ਦੇ ਤੱਟ ਤੇ ਡੇਰੇ ਖੜੇ ਕਰਨ। ਤਦ ਫਿਰੌਨ ਇਜ਼ਰਾਈਲੀਆਂ ਦੇ ਵਿਸ਼ੇ ਦੇ ਬਾਰੇ ਸੋਚੇਗਾ, ਉਹ ਦੇਸ਼ ਦੀ ਉਲਝਣਾਂ 'ਚ ਫਸੇ ਆ ਅਤੇ ਜੰਗਲ 'ਚ ਘਿਰ ਗਏ ਆ। ਪਿਆਰਿਓ, ਮੂਸਾ ਨੂੰ ਪਰਮੇਸ਼ਵਰ ਕਹਿ ਰਿਹਾ ਆਪਣੇ ਲੋਕਾਂ ਨੂੰ ਲੈ ਕੇ ਜਾ। ਕਿੱਥੇ ਲੈ ਕੇ ਜਾਵਾਂ? ਸਮੁੰਦਰ ਦੇ ਕੋਲ ਲੈ ਕੇ ਜਾ। ਪਰ ਤੁਸੀਂ ਤਾਂ ਕਿਹਾ ਸੀ ਵਾਅਦੇ ਦੇ ਦੇਸ਼ ਵੱਲ ਲੈ ਕੇ ਜਾਵਾਂਗਾ। ਹਾਂ, ਕਿਹਾ ਸੀ ਵਾਅਦੇ ਦੇ ਦੇਸ਼ 'ਚ ਲੈ ਕੇ ਜਾਵਾਂਗਾ। ਤੁਸੀਂ ਕਿਹਾ ਸਮੁੰਦਰ ਦੇ ਕੋਲ ਲੈ ਕੇ ਜਾਣ ਤੇ ਕੀ ਰਵੇਗਾ? ਸਮੁੰਦਰ ਦੇ ਕੋਲ ਕੀ ਰਹੇਗਾ? ਉੱਥੇ ਰਾਸਤਾ ਕਿੱਥੋਂ ਹੋਵੇਗਾ? ਕਿਉਂ ਲੈ ਕੇ ਜਾਣ ਲਈ ਕਹਿ ਰਹੇ ਹੋ? ਮੈਂ ਕਹਿ ਰਿਹਾ ਲੈ ਜਾਓ। ਠੀਕ ਆ ਪਿਆਰਿਓ, ਸਾਰੀ ਇਜ਼ਰਾਈਲੀ ਪ੍ਰਜਾ ਨੂੰ ਮੂਸਾ ਉਸ ਸਮੁੰਦਰ ਦੇ ਕੋਲ ਲੈ ਕੇ ਗਿਆ। ਇਹ ਜਿਸ ਰਾਹ ਦੇ ਵਿੱਚੋਂ ਗਏ ਉਹਦੇ ਸੱਜੇ ਪਾਸੇ ਅਤੇ ਖੱਬੇ ਪਾਸੇ ਪਹਾੜ ਸੀ। ਖੱਬੇ ਪਾਸੇ ਪਹਾੜ, ਸੱਜੇ ਪਾਸੇ ਪਹਾੜ। ਵਿਚਕਾਰ ਇਹ ਯਾਤਰਾ ਕਰ ਰਹੇ ਸੀ ਅਤੇ ਸਮੁੰਦਰ ਤੱਕ ਪਹੁੰਚ ਗਏ। ਇਹ ਖਬਰ ਫਿਰੌਨ ਨੂੰ ਮਿਲ ਗਈ। ਉਹ ਕੀ ਆ? ਉਹ ਦੇਸ਼ ਦੀਆਂ ਉਲਝਣਾਂ 'ਚ ਫਸ ਗਏ ਆ ਅਤੇ ਜੰਗਲ ਦੇ ਵਿੱਚੋਂ ਘਿਰ ਗਏ ਆ। ਖੱਬੇ ਪਾਸੇ ਜਾ ਨਹੀਂ ਸਕਦੇ, ਸੱਜੇ ਪਾਸੇ ਜਾ ਨਹੀਂ ਸਕਦੇ ਅਤੇ ਵਿਚਕਾਰ ਫਸ ਗਏ ਆ। ਇਸ ਗੱਲ ਨੂੰ ਫਿਰੌਨ ਸਮਝ ਕੇ ਉਹ ਆਪਣੀ ਸੈਨਾ ਦੇ ਨਾਲ ਆ ਰਿਹਾ ਸੀ ਤਾਂ ਕਿ ਇਜ਼ਰਾਈਲੀਆਂ ਨੂੰ ਗੁਲਾਮ ਬਣਾ ਕੇ ਆਪਣੇ ਨਾਲ ਲੈ ਕੇ ਜਾਵੇ। ਅੱਗੇ ਵੇਖਣ ਤੇ ਸਮੁੰਦਰ, ਖੱਬੇ ਪਾਸੇ ਵੇਖਣ ਤੇ ਪਹਾੜ ਅਤੇ ਸੱਜੇ ਪਾਸੇ ਵੇਖਣ ਤੇ ਪਹਾੜ ਅਤੇ ਪਿੱਛੇ ਫਿਰੌਨ ਦੀ ਸੈਨਾ। ਚਾਰੇ ਪਾਸਿਓਂ ਘਿਰ ਗਏ। ਪਿਆਰਿਓ, 10ਵਾਂ ਵਚਨ। ਜਦ ਫਿਰੌਨ ਨੇੜੇ ਆਇਆ ਤਦ ਇਜ਼ਰਾਈਲੀਆਂ ਨੇ ਅੱਖਾਂ ਚੱਕ ਕੇ ਕੀ ਵੇਖਿਆ ਕਿ ਮਿਸਰੀ ਸਾਡਾ ਪਿੱਛਾ ਕਰਦੇ ਆ ਰਹੇ ਆ ਅਤੇ ਇਜ਼ਰਾਈਲੀ ਬਹੁਤ ਹੀ ਡਰ ਗਏ ਅਤੇ ਚਿੱਲਾ ਕੇ ਯਹੋਵਾ ਦੀ ਦੁਹਾਈ ਦੇਣ ਲੱਗੇ। ਫਿਰੌਨ ਪਿੱਛਾ ਕਰ ਰਿਹਾ ਸੀ, ਉਹ ਡਰ ਗਏ। ਡਰ ਕੇ ਇਜ਼ਰਾਈਲੀਆਂ ਨੇ ਕੀ ਕੀਤਾ? ਯਹੋਵਾ ਅੱਗੇ ਦੁਹਾਈ ਦਿੱਤੀ। ਭੈਣੋ ਅਤੇ ਭਰਾਵੋ, ਧਿਆਨ ਨਾਲ ਸੁਣੋ। ਤੁਹਾਡੀ ਆਤਮਿਕ ਯਾਤਰਾ ਦੇ ਵਿੱਚ ਕਿਸੇ ਵੀ ਹਿੱਸੇ ਦੇ ਵਿੱਚ ਅਗਰ ਕਿਸੇ ਤਰ੍ਹਾਂ ਦਾ ਕੋਈ ਵੀ ਡਰ ਹੈ ਤਾਂ ਅਤੇ ਫਿਰ ਕੀ ਕਰਨਾ ਹੈ?
ਬੋਲੋ, ਪ੍ਰਾਰਥਨਾ ਕਰਨੀ ਆ। ਜਦੋਂ ਵੀ ਤੁਹਾਨੂੰ ਡਰ ਲੱਗੇ ਤਾਂ ਕਿਸੇ ਵੀ ਕਾਰਨ, ਚਾਹੇ ਕਿਸੇ ਵੀ ਵਿਸ਼ੇ ਦੇ ਵਿੱਚ ਕਿਉਂ ਨਾ ਹੋ, ਜੇ ਡਰ ਤੁਹਾਡੇ ਅੰਦਰ ਆ ਗਿਆ ਤਾਂ ਤੁਸੀਂ ਸਭ ਤੋਂ ਪਹਿਲਾਂ ਕਿਹੜਾ ਕੰਮ ਕਰਨਾ ਜਾਣਦੇ ਹੋ? ਪ੍ਰਾਰਥਨਾ ਕਰਨੀ ਆ। ਪਿਆਰਿਓ, ਆਮ ਤੌਰ ਤੇ ਤੁਸੀਂ ਜਾਣਦੇ ਹੋ, ਮੰਨ ਲਓ ਕਿ ਬਹੁਤ ਡਰ ਲੱਗਿਆ ਅਤੇ ਘੁਟਨੇ ਹਿੱਲਣਗੇ, ਹਾਂ ਜਾਂ ਨਾ? ਕਿਸੇ ਨੂੰ ਜੇ ਬੜਾ ਹੀ ਡਰ ਲੱਗੇ ਤਾਂ ਗੋਡੇ ਹਿੱਲਦੇ ਆ ਨਾ? ਇੱਕ ਪ੍ਰਭੂ ਦੇ ਸੇਵਕ ਨੇ ਕਿਹਾ, ਜੇ ਗੋਡੇ ਹਿੱਲਣ ਲੱਗ ਪੈਣ, ਜੇ ਤੁਹਾਨੂੰ ਇੰਨਾ ਡਰ ਲੱਗੇ ਤਾਂ ਉਸੇ ਘੁਟਨਿਆਂ ਤੇ ਤੁਸੀਂ ਆ ਜਾਇਓ। ਡਰ ਤੁਹਾਨੂੰ ਉਸੇ ਸਮੇਂ ਛੱਡ ਕੇ ਚਲਾ ਜਾਏਗਾ। ਇਹਦਾ ਅਰਥ ਕੀ ਆ? ਘੁਟਨੇ ਤੇ ਆ ਜਾਓ ਕਹਿਣ ਤੇ, ਹਾਂ, ਯਾਨੀ ਅਰਥ ਕੀ ਆ? ਆਪਣੇ ਗੋਡੇ ਟੇਕ ਦੋ ਅਤੇ ਫਿਰ ਜਿਹੜਾ ਡਰ ਤੁਹਾਨੂੰ ਸਤਾ ਰਿਹਾ ਉਹ ਤੁਹਾਨੂੰ ਛੱਡ ਕੇ ਚਲਾ ਜਾਏਗਾ। ਸਭ ਤੋਂ ਪਹਿਲਾਂ ਪ੍ਰਭੂ ਕੀ ਕਹਿ ਰਹੇ ਆ? ਮੈਂ ਤੁਹਾਡੇ ਆਉਣ ਜਾਣ 'ਚ ਤੁਹਾਡੀ ਰੱਖਿਆ ਕਰਾਂਗਾ, ਤੁਹਾਡੀ ਯਾਤਰਾ ਦੇ ਵਿੱਚ ਰਾਖੀ ਕਰਾਂਗਾ। ਇਜ਼ਰਾਈਲੀ ਜਦੋਂ ਯਾਤਰਾ 'ਚ ਅੱਗੇ ਵਧ ਰਹੇ ਸੀ, ਉਹਨਾਂ ਦੇ ਜੀਵਨ 'ਚ ਕੀ ਹੋਇਆ ਜਾਣਦੇ ਹੋ? ਸਾਹਮਣੇ ਸਮੁੰਦਰ ਸੀ, ਖੱਬੇ ਸੱਜੇ ਪਹਾੜ ਸੀ ਅਤੇ ਦੁਸ਼ਮਣ ਪਿੱਛਿਓਂ ਜਦੋਂ ਅਚਾਨਕ ਆ ਗਿਆ, ਅਸੀਂ ਫਸ ਗਏ ਹਾਂ। ਐਸੇ ਹਾਲਾਤ ਜਦ ਸਾਹਮਣੇ ਆ ਗਏ ਤਾਂ ਤਦ ਉਹਨਾਂ ਨੇ ਕੀ ਕੀਤਾ ਜਾਣਦੇ ਹੋ? ਯਹੋਵਾ ਅੱਗੇ ਦੁਹਾਈ ਦਿੱਤੀ। ਫਿਰ ਤੋਂ ਕਹਿ ਰਿਹਾ, ਇਹਨਾਂ ਵਚਨਾਂ ਨੂੰ ਸੁਣਨ ਵਾਲੇ ਭੈਣੋ ਅਤੇ ਭਰਾਵੋ, ਸਾਡੇ ਅੱਗੇ ਜਿੰਨੇ ਦਿਨ ਆ, ਜਿੰਨੇ ਹਫ਼ਤੇ ਆ ਅਤੇ ਮਹੀਨੇ ਆ, ਜਾਂ ਪਰਮੇਸ਼ਵਰ ਸਾਨੂੰ ਜਿੰਨੇ ਸਮੇਂ ਦੀ ਵੀ ਉਮਰ ਦਵੇ, ਇਹ ਉਮਰ ਖਤਮ ਹੋਣ ਤੋਂ ਪਹਿਲਾਂ ਸਾਡੀ ਜ਼ਿੰਦਗੀ 'ਚ ਸੰਘਰਸ਼ ਰਹਿਣਗੇ, ਬਿਪਤਾਵਾਂ ਮੁਸ਼ਕਲਾਂ ਆਉਣਗੀਆਂ, ਸਮੱਸਿਆਵਾਂ ਰਹਿਣਗੀਆਂ, ਪ੍ਰੀਖਿਆਵਾਂ ਰਹਿਣਗੀਆਂ, ਦੁੱਖ ਮੁਸੀਬਤਾਂ ਆਉਣਗੀਆਂ, ਬਿਮਾਰੀਆਂ ਰਹਿਣਗੀਆਂ, ਤਕਲੀਫ ਮੁਸੀਬਤਾਂ ਰਹਿਣਗੀਆਂ। ਇਹ ਨਹੀਂ ਰਹਿਣਗੀਆਂ। ਜੇ ਤੁਹਾਨੂੰ ਕੋਈ ਸਿਖਾਏ ਤਾਂ ਵਿਸ਼ਵਾਸ ਨਾ ਕਰਿਓ, ਕਿਉਂਕਿ ਇਹ ਝੂਠ ਆ। ਇਹ ਸਭ ਰਹਿਣਗੀਆਂ, ਪਰ ਇਹਨਾਂ ਸਭ ਦੇ ਵਿਚਕਾਰ ਪਰਮੇਸ਼ਵਰ ਤੁਹਾਡੇ ਨਾਲ ਰਹਿਣਗੇ। ਇਹ ਸੱਚ ਨੂੰ ਤੁਸੀਂ ਹਮੇਸ਼ਾ ਯਾਦ ਰੱਖੋ। ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਬੁਰੇ ਹਾਲਾਤਾਂ ਦੇ ਵਿੱਚ, ਰੁਕਾਵਟਾਂ ਦੇ ਵਿੱਚ, ਬਿਪਤਾਵਾਂ 'ਚ, ਦੁਰਘਟਨਾਵਾਂ 'ਚ, ਜੋ ਵੀ ਸਾਡੇ ਲਈ ਰੁਕਾਵਟ ਹੈ, ਉਹਨਾਂ ਹਾਲਾਤਾਂ ਨੂੰ ਜਦੋਂ ਕੋਈ ਰਾਹ ਨਾ ਵਿਖਾਈ ਦੇਵੇ, ਉਸ ਸਮੇਂ ਸਾਡੇ ਅੱਗੇ ਰਾਸਤਾ ਤਿਆਰ ਕਰਕੇ, ਅਦਭੁਤ ਚਮਤਕਾਰ ਕਰਕੇ ਅਤੇ ਰਾਸਤਾ ਖੋਲ੍ਹ ਕੇ ਆਪਣੇ ਨਾਮ ਦੀ ਮਹਿਮਾ ਲੈਣ ਦੇ ਲਈ ਅੱਜ ਸਾਡੇ ਵਿਚਕਾਰ ਉਤਰ ਆਏ ਹੋ। ਤੁਹਾਡਾ ਧੰਨਵਾਦ ਕਰਦੇ ਹਾਂ। ਅੱਜ ਸਾਡੇ ਜੀਵਨ 'ਚ ਜਿਸ ਵੀ ਗੱਲ ਦਾ ਸਾਨੂੰ ਭੈ ਹੈ, ਜਿਸ ਵੀ ਗੱਲ ਦਾ ਸਾਨੂੰ ਡਰ ਹੈ, ਉਸ ਡਰ ਨੂੰ ਤੁਹਾਡੇ ਹੱਥਾਂ 'ਚ ਦੇ ਦਿੰਨੇ ਹਾਂ।
ਤੁਸੀਂ ਹੀ ਸਾਡੀ ਦੇਹ, ਪ੍ਰਾਣ, ਆਤਮਾ 'ਚ ਸਾਨੂੰ ਸ਼ਾਂਤੀ ਦੇ ਦਿਓ, ਸਾਨੂੰ ਸਕੂਨ ਦੇ ਦਿਓ। ਇਸ ਆਤਮਿਕ ਯਾਤਰਾ 'ਚ, ਇਸ ਜੀਵਨ ਦੀ ਯਾਤਰਾ ਦੇ ਵਿੱਚ ਰੁਕਾਵਟ ਬਣਨ ਵਾਲੇ, ਮੁਸ਼ਕਿਲ ਦੇ ਰੂਪ 'ਚ ਆਉਣ ਵਾਲੇ ਹਰ ਇੱਕ ਹਾਲਾਤਾਂ ਨੂੰ ਪਿਤਾ ਆਸ਼ੀਸ਼ ਦੇ ਰੂਪ ਦੇ ਵਿੱਚ ਬਦਲ ਦਿਓ। ਇਸ ਤਰ੍ਹਾਂ ਅਸੀਂ ਚਾਹੁੰਦੇ ਹਾਂ ਪ੍ਰਭੂ, ਵਿਰੋਧੀ ਸਾਡਾ ਸ਼ਿਕਾਰ ਕਰਨਾ ਚਾਹੁੰਦਾ, ਨਾਸ਼ ਕਰਨਾ ਚਾਹੁੰਦਾ, ਸਾਨੂੰ ਬਰਬਾਦ ਕਰਨ ਦੇ ਲਈ ਉਹ ਸੋਚ ਕੇ ਆ ਰਿਹਾ ਹੈ, ਉਸ ਨੂੰ ਤੁਸੀਂ ਨਾਸ਼ ਕਰਨ ਜਾ ਰਹੇ ਹੋ। ਪਿਤਾ, ਅਸੀਂ ਤੁਹਾਡਾ ਧੰਨਵਾਦ, ਸਤੁਤੀ ਅਤੇ ਮਹਿਮਾ ਕਰਦੇ ਹਾਂ। ਪ੍ਰਾਰਥਨਾ ਸੁਣਨ ਦੇ ਲਈ ਧੰਨਵਾਦ। ਤੁਹਾਡੀ ਮਹਿਮਾ ਕਰਦੇ ਹੋਏ ਸਾਡੇ ਜੀਵਨ 'ਚ ਬਹੁਤ ਜਲਦ ਅਦਭੁਤ ਕੰਮਾਂ ਨੂੰ ਤੁਸੀਂ ਕਰਨ ਜਾ ਰਹੇ ਹੋ ਪ੍ਰਭੂ। ਸਾਨੂੰ ਤੁਸੀਂ ਆਨੰਦਿਤ ਕਰਨ ਜਾ ਰਹੇ ਹੋ, ਇਸ ਲਈ ਅਸੀਂ ਤੁਹਾਡੀ ਸਤੁਤੀ ਕਰਦੇ ਹਾਂ। ਯੀਸ਼ੂ ਦੇ ਨਾਮ 'ਚ ਤੁਹਾਡੀ ਮਹਿਮਾ ਕਰਦੇ ਹੋਏ ਇਸ ਪ੍ਰਾਰਥਨਾ ਨੂੰ ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ। ਪ੍ਰਭੂ 'ਚ ਮੇਰੇ ਸਾਰੇ ਭੈਣੋ ਤੇ ਭਰਾਵੋ, ਤੁਹਾਨੂੰ ਸਾਰਿਆਂ ਨੂੰ ਸ਼ਾਲੋਮ। ਤੁਸੀਂ ਠੀਕ ਹੋ? calvary ਆਵਾਜ਼ 2003 ਤੋਂ ਸ਼ੁਰੂ ਹੋਇਆ ਅਤੇ ਅੱਜ 2023 ਨੂੰ 20 ਸਾਲ ਹੋ ਚੁੱਕੇ ਆ। ਤੁਸੀਂ ਇਸ ਟੀਵੀ ਪ੍ਰੋਗਰਾਮ ਨੂੰ ਪਿਆਰ ਕੀਤਾ, ਉਤਸ਼ਾਹਿਤ ਕੀਤਾ, ਪ੍ਰਾਰਥਨਾ ਕੀਤੀ। ਇੰਨਾ ਹੀ ਨਹੀਂ, ਆਪਣੀਆਂ ਭੇਂਟਾਂ ਦੇ ਦੁਆਰਾ ਤੁਸੀਂ ਸਾਰਿਆਂ ਨੇ ਮਦਦ ਕੀਤੀ ਆ। ਇਸ ਲਈ ਮੈਂ ਤੁਹਾਡਾ ਸਾਰਿਆਂ ਦਾ ਪੂਰੇ ਦਿਲ ਤੋਂ ਧੰਨਵਾਦ ਕਰਦਾ ਹਾਂ। ਅੱਜ ਇਸ ਪ੍ਰੋਗਰਾਮ ਦੇ ਦੁਆਰਾ ਹਜ਼ਾਰਾਂ ਅਤੇ ਕਰੋੜਾਂ ਲੋਕਾਂ ਤੱਕ ਜਿਉਂਦੇ ਪਰਮੇਸ਼ਵਰ ਦੇ ਅਦਭੁਤ ਸੁਸਮਾਚਾਰ ਨੂੰ ਫੈਲਾਉਣ ਦੇ ਲਈ ਤੁਹਾਡੀ ਕੀਤੀ ਸਹਾਇਤਾ ਲਈ ਮੈਂ ਤੁਹਾਡਾ ਦਿਲ ਤੋਂ ਧੰਨਵਾਦ ਕਰਦਾ ਹਾਂ। ਅਤੇ ਉਸੇ ਤਰ੍ਹਾਂ ਸਾਡਾ ਇਹ calvary ਆਵਾਜ਼ ਦਾ ਪ੍ਰੋਗਰਾਮ ਪੰਜਾਬੀ ਦੇ ਵਿੱਚ ਹੀ ਨਹੀਂ, ਭਾਰਤ ਦੇਸ਼ 'ਚ ਬੋਲੀਆਂ ਜਾਣ ਵਾਲੀਆਂ ਹਰ ਖਾਸ ਭਾਸ਼ਾ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਦੇ ਸੁਸਮਾਚਾਰ ਨੂੰ ਅਸੀਂ ਫੈਲਾ ਸਕੀਏ, ਮਿਹਨਤ ਕਰ ਰਹੇ ਹਾਂ। ਉਸੇ ਤਰ੍ਹਾਂ ਹਰ ਮਹੀਨੇ ਲਗਭਗ 650 ਟੀਵੀ ਪ੍ਰੋਗਰਾਮ ਚਲਾਏ ਜਾ ਰਹੇ ਆ। ਬੋਝ ਨਾਲ ਭਰੀ ਇਹ ਸੇਵਕਾਈ ਜੇ ਜਾਰੀ ਰੱਖਣੀ ਹੈ ਤਾਂ ਜ਼ਰੂਰ ਤੁਹਾਡੀ ਸਹਾਇਤਾ, ਪ੍ਰਾਰਥਨਾ ਅਤੇ ਸਹਿਯੋਗ ਬਹੁਤ ਜ਼ਰੂਰੀ ਆ। ਇੱਕ ਪ੍ਰੋਗਰਾਮ ਨੂੰ ਚਲਾਉਣ ਦੇ ਲਈ ਅਲੱਗ ਚੈਨਲਸ ਦੇ ਅਨੁਸਾਰ 20,000, 30,000, 40,000, 50,000 ਤੱਕ ਇੱਕ ਇੱਕ ਪ੍ਰੋਗਰਾਮ ਦੇ ਲਈ ਖਰਚਾ ਕਰਨਾ ਪੈਂਦਾ ਹੈ। ਜੇ ਪ੍ਰਭੂ ਤੁਹਾਨੂੰ ਉਤਸ਼ਾਹਿਤ ਕਰੇ, ਇਸ ਟੀਵੀ ਪ੍ਰੋਗਰਾਮ ਦੀ ਮਦਦ ਕਰਨ ਦੇ ਲਈ। ਜੇ ਤੁਹਾਡੇ ਮਨ 'ਚ ਬੋਝ ਆਵੇ ਤਾਂ ਜ਼ਰੂਰ ਪ੍ਰਾਰਥਨਾ ਕਰਕੇ ਇਸ ਸੇਵਕਾਈ ਦੀ ਮਦਦ ਕਰੋ। ਮੈਂ ਚਾਹੁੰਦਾ ਹਾਂ ਪਿਆਰਿਓ, ਹੈਦਰਾਬਾਦ 'ਚ ਹਰ ਸ਼ਨੀਵਾਰ ਨੂੰ ਹੋਣ ਵਾਲੀ ਸਪਾਂਸਰ ਮੀਟਿੰਗ 'ਚ ਤੁਸੀਂ ਵੀ ਸ਼ਾਮਿਲ ਹੋ ਕੇ ਆਪਣੇ ਪਰਿਵਾਰ ਦੇ ਵੱਲੋਂ ਇੱਕ ਟੀਵੀ ਪ੍ਰੋਗਰਾਮ ਦੀ ਮਦਦ ਕਰੋਗੇ ਤਾਂ ਸੁਸਮਾਚਾਰ ਲੱਖਾਂ ਲੋਕਾਂ ਤੱਕ ਪਹੁੰਚਾਇਆ ਜਾਏਗਾ। ਮੈਂ ਬੇਨਤੀ ਕਰਦਾ ਹਾਂ ਕਿ ਇਸ ਹਫ਼ਤੇ ਕੀ ਪਰਿਵਾਰ 'ਚ ਕਿਸੇ ਦਾ ਜਨਮ ਦਿਨ ਹੈ ਜਾਂ ਪਰਮੇਸ਼ਵਰ ਨੇ ਕੋਈ ਤੁਹਾਡੇ ਜੀਵਨ 'ਚ ਚਮਤਕਾਰ ਕੀਤਾ, ਕੀ ਤੁਹਾਡੀ ਪ੍ਰਾਰਥਨਾ ਦਾ ਉੱਤਰ ਦਿੱਤਾ? ਜੇ ਦਿੱਤਾ ਹੈ, ਕੀ ਧੰਨਵਾਦੀ ਹੋ ਕੇ calvary ਆਵਾਜ਼ ਦੀ ਸਹਾਇਤਾ ਕਰਨਾ ਚਾਹੋਗੇ? ਜੇ ਪਰਮੇਸ਼ਵਰ ਨੇ ਸੰਤਾਨ ਦਿੱਤੀ ਆ, ਉਸ ਦਾ ਨਾਮ ਰੱਖਣਾ ਹੈ ਤਾਂ ਅੱਖਰ ਅਭਿਆਸ ਕਰਨਾ, ਮੂੰਹ ਜੂਠਾ ਕਰਵਾਉਣਾ, ਇਹਨਾਂ ਸ਼ੁਭ ਕੰਮਾਂ ਨੂੰ ਮੇਰੇ ਹੱਥਾਂ ਦੁਆਰਾ ਜੇ ਆਪਣੇ ਬੱਚਿਆਂ ਦੇ ਜੀਵਨ 'ਚ ਕਰਵਾਉਣਾ ਚਾਹੁੰਦੇ ਹੋ ਤਾਂ ਸ਼ਨੀਵਾਰ ਨੂੰ calvary ਆਵਾਜ਼ ਟੀਵੀ ਪ੍ਰੋਗਰਾਮ ਦੀ ਸਹਾਇਤਾ ਕਰਕੇ ਆਪਣੇ ਜੀਵਨ ਦੇ ਸ਼ੁਭ ਕੰਮਾਂ ਨੂੰ ਮੇਰੇ ਨਾਲ ਸੈਲੀਬ੍ਰੇਟ ਕਰਨ ਦੇ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਸਵਾਗਤ ਕਰਦਾ ਹਾਂ। ਯਾਨੀ ਮੇਰੀ ਮਿਹਨਤ 'ਚ ਤੁਸੀਂ ਵੀ ਹਿੱਸਾ ਲੈ ਕੇ ਸੁਸਮਾਚਾਰ ਵੰਡੋ। ਤੁਹਾਡੀ ਖੁਸ਼ੀ 'ਚ ਮੈਂ ਵੀ ਹਿੱਸਾ ਲੈ ਕੇ ਮੈਂ ਵੀ ਤੁਹਾਡੀ ਖੁਸ਼ੀ ਨੂੰ ਸਾਂਝੀ ਕਰਾਂ। ਮਨ ਤੋਂ ਚਾਹੁੰਦੇ ਹੋਏ ਇਸ ਅਦਭੁਤ ਪਰਮੇਸ਼ਵਰ ਦੇ ਸੁਸਮਾਚਾਰ ਨੂੰ ਪੂਰੀ ਦੁਨੀਆ ਤੱਕ ਲੈ ਕੇ ਜਾਣ ਲਈ ਤੁਹਾਡੀ ਪ੍ਰਾਰਥਨਾ ਤੇ ਤੁਹਾਡੇ ਸਹਿਯੋਗ ਨੂੰ ਚਾਹੁੰਦੇ ਹੋਏ ਪ੍ਰਭੂ 'ਚ ਤੁਹਾਡਾ ਪਿਆਰਾ ਸਤੀਸ਼ ਕੁਮਾਰ।